ਲੋ ਬਾਈ ਜੀ, ਇੱਕ ਕਿਸਾਨ ਵੀਰ ਦੇ ਖੇਤਾਂ ਵੱਲ ਪਹੁੰਚੇ ਸੀ ਤੇ ਕਿਸਾਨ ਵੀਰ ਨੇ ਬਾਈ ਜੀ ਆਪਣੇ ਖੇਤਾਂ ਦੇ ਵਿੱਚ ਇੱਕ ਕਿੱਲਾ ਜਿਹੜਾ ਲਾਲ ਮਿਰਚ ਦਾ ਲਾਇਆ ਹੋਇਆ। ਇਹ ਬਾਈ ਜੀ ਲਾਲ ਮਿਰਚ ਆਪਦੀ ਘਰ ਦੀ ਤਿਆਰ ਕਰਦਾ। ਤੇ ਬਾਈ ਜੀ ਆਓ ਤੁਹਾਨੂੰ ਆਪਾਂ ਲਾਲ ਮਿਰਚ ਦਿਖਾਨੇ ਆ। ਜਿੱਥੋਂ ਤੱਕ ਵੀ ਤੁਹਾਡੀ ਨਿਗਾਹ ਜਾਂਦੀ ਆ, ਸਾਰੀ ਲਾਲ ਮਿਰਚ ਹੈਗੀ ਆ। ਠੀਕ ਹੈ ਜੀ, ਆਹ ਦੇਖੋ, ਇਹ ਬੂਟੇ ਬਾਈ ਜੀ ਲਾਲ ਮਿਰਚ ਦੇ ਭਰੇ ਹੋਏ ਨੇ। ਆਹ ਦੇਖੋ, ਸ਼ੁੱਧ ਪਿਓਰ ਬਾਈ ਜੀ ਲਾਲ ਮਿਰਚ, ਠੀਕ ਹੈ। ਆਪਾਂ ਖਾਂਦੇ ਆ ਮੁੱਲ ਦੀਆਂ ਮਿਰਚਾਂ, ਉਹਨਾਂ ਦੇ ਵਿੱਚ ਕੈਮੀਕਲ ਹੁੰਦੇ ਨੇ ਮਿਲਾਏ ਹੋਏ ਦੁਕਾਨਾਂ ਦੇ, ਹਨਾ, ਤਾਂ ਕਲਰ ਮਿਲਾਏ ਹੁੰਦੇ ਨੇ, ਕਲਰ ਮਿਕਸ ਕੀਤੇ ਹੋਏ ਹੁੰਦੇ ਨੇ। ਤਾਂ ਬਾਈ ਜੀ ਉਰੇ ਬਾਈ ਨੇ ਆਪਣੀ ਜਿਹੜੀ ਮਿਰਚ ਦੀ ਖੇਤੀ ਕੀਤੀ ਹੋਈ ਆ, ਉਹ ਆਪਣੀ ਘਰ ਦੀ ਖੇਤੀ ਕੀਤੀ ਹੋਈ ਹੈ ਬਾਈ ਨੇ। ਲਾਲ ਮਿਰਚ ਬਾਈ ਆਪਣੀ ਬਾਈ ਜੀ ਘਰ ਦੀ ਤਿਆਰ ਕਰਦਾ ਆ। ਜਿੱਥੋਂ ਤੱਕ ਵੀ ਬਾਈ ਜੀ ਤੁਹਾਡੀ ਨਿਗਾਹ ਜਾਂਦੀ ਆ, ਆਹ ਸਾਰੀ ਲਾਲ ਮਿਰਚ ਦੀ ਖੇਤੀ ਹੈ ਬਾਈ ਜੀ। ਇੱਕ ਕਿੱਲਾ ਬਾਈ ਜੀ ਇਹਨਾਂ ਨੇ ਲਾਲ ਮਿਰਚ ਦਾ ਲਾਇਆ ਹੋਇਆ। ਤੇ ਬਾਈ ਜੀ ਲਾਲ ਮਿਰਚ ਤੋਂ ਪਹਿਲਾਂ ਹਰੀਆਂ ਮਿਰਚਾਂ ਤੋੜ ਕੇ ਇਹਨਾਂ ਨੇ ਇੱਕ ਕਿੱਲੇ ਦੇ ਵਿੱਚੋਂ ਘੱਟ ਤੋਂ ਘੱਟ 1 ਲੱਖ ਤੋਂ ਲੈ ਕੇ 80-90 ਹਜ਼ਾਰ ਰੁਪਏ ਦੀ ਕਮਾਈ ਲਾਲ ਮਿਰਚ ਦੀ ਖੇਤੀ ਤੋਂ ਕੀਤੀ ਆ। ਠੀਕ ਹੈ ਜੀ। ਬਾਕੀ ਬਾਈ ਜੀ ਵੀਡੀਓ ਚੰਗੀ ਲੱਗੀ, ਦੱਬ ਕੇ ਸ਼ੇਅਰ ਕਰ ਦਿਆ ਕਰੋ ਜੀ। ਤੁਹਾਡੀ ਵੀਡੀਓ ਸ਼ੇਅਰ ਕਰਨ ਨਾਲ, ਲਾਈਕ ਕਰਨ ਨਾਲ ਬਾਈ ਜੀ ਸਾਡੀ ਸਪੋਰਟ ਹੁੰਦੀ ਆ, ਸਾਨੂੰ ਹੌਸਲਾ ਹੁੰਦਾ। ਤੇ ਬਾਈ ਜੀ ਅਸੀਂ ਅੱਗੇ ਨੈਕਸਟ ਵੀਡੀਓ ਦੇ ਵਿੱਚ ਤੁਹਾਨੂੰ ਮਿਲਾਂਗੇ ਕਿਸੇ ਹੋਰ ਸਬਜ਼ੀ ਦੇ ਪ੍ਰਤੀ। ਤੇ ਬਾਈ ਜੀ ਜਿੱਥੋਂ ਤੱਕ ਤੁਹਾਡੀ ਨਿਗਾਹ ਜਾਂਦੀ ਹੈ, ਸਾਰੀ ਲਾਲ ਮਿਰਚ ਦੀ ਖੇਤੀ ਆ, ਦੇਖ ਸਕਦੇ ਹੋ। ਓਕੇ ਬਾਈ ਜੀ, ਧੰਨਵਾਦ, ਰੱਬ ਰਾਖਾ ਜੀ।